ਬੇਨਤੀ ਕਰਦੇ ਵੀਰੇ ਸਾਰੇ ਨਾਲ ਬਸ ਇਹੀ ਬੇਨਤੀ ਕਰੋ, ਲੋਕ ਬਹੁਤ ਅਰਦਾਸਾਂ ਬੇਨਤੀਆਂ ਕਰ ਰਹੇ ਨੇ, ਤੁਸੀਂ ਵੀ ਇਹੀ ਮਤਲਬ ਸੁੱਖ ਦਾ ਸੁਨੇਹਾ ਦਿਓ ਵੀ ਵੀਰਾ ਰਿਕਵਰ ਕਰਨ ਲੱਗਿਆ ਤੇ ਹੋਪਸ ਬਹੁਤ ਜਲਦੀ ਠੀਕ ਹੋਣਾ। ਸਾਰੇ ਦੁਆਵਾਂ ਕਰੋ। ਹੁਣੇ ਮਿਲ ਕੇ ਆਇਆ, ਸਭ ਠੀਕ ਹੈ। ਜਸਵੀਰ ਭਾਈ ਨੂੰ ਮਿਲਿਆ, ਸੋ ਸਭ ਠੀਕ ਠਾਕ ਹੈ। ਠੀਕ ਹੈ, ਬਹੁਤ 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 thank you, ਮਿਹਰਬਾਨੀ। ਬੇਨਤੀ ਕਰਦੇ ਵੀਰੇ ਸਾਰੇ ਨਾਲ ਬਸ ਇਹੀ ਬੇਨਤੀ ਕਰੋ, ਲੋਕ ਬਹੁਤ ਅਰਦਾਸਾਂ ਬੇਨਤੀਆਂ ਕਰ ਰਹੇ ਨੇ, ਤੁਸੀਂ ਵੀ ਇਹੀ ਮਤਲਬ ਸੁੱਖ ਦਾ ਸੁਨੇਹਾ ਦਿਓ ਵੀ ਵੀਰਾ ਰਿਕਵਰ ਕਰਨ ਲੱਗਿਆ ਤੇ ਹੋਪਸ ਬਹੁਤ ਜਲਦੀ ਠੀਕ ਹੋਣਾ। ਸਾਰੇ ਦੁਆਵਾਂ ਕਰੋ। ਹੁਣੇ ਮਿਲ ਕੇ ਆਇਆ, ਸਭ ਠੀਕ ਹੈ। ਜਸਵੀਰ ਭਾਈ ਨੂੰ ਮਿਲਿਆ, ਸੋ ਸਭ ਠੀਕ ਠਾਕ ਹੈ। ਠੀਕ ਹੈ, ਬਹੁਤ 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 thank you, ਮਿਹਰਬਾਨੀ। ਬੇਨਤੀ ਕਰਦੇ ਵੀਰੇ ਸਾਰੇ ਨਾਲ ਬਸ ਇਹੀ ਬੇਨਤੀ ਕਰੋ, ਲੋਕ ਬਹੁਤ ਅਰਦਾਸਾਂ ਬੇਨਤੀਆਂ ਕਰ ਰਹੇ ਨੇ, ਤੁਸੀਂ ਵੀ ਇਹੀ ਮਤਲਬ ਸੁੱਖ ਦਾ ਸੁਨੇਹਾ ਦਿਓ ਵੀ ਵੀਰਾ ਰਿਕਵਰ ਕਰਨ ਲੱਗਿਆ ਤੇ ਹੋਪਸ ਬਹੁਤ ਜਲਦੀ ਠੀਕ ਹੋਣਾ। ਸਾਰੇ ਦੁਆਵਾਂ ਕਰੋ। ਹੁਣੇ ਮਿਲ ਕੇ ਆਇਆ, ਸਭ ਠੀਕ ਹੈ। ਜਸਵੀਰ ਭਾਈ ਨੂੰ ਮਿਲਿਆ, ਸੋ ਸਭ ਠੀਕ ਠਾਕ ਹੈ। ਠੀਕ ਹੈ, ਬਹੁਤ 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 thank you, ਮਿਹਰਬਾਨੀ। ਬੇਨਤੀ ਕਰਦੇ ਵੀਰੇ ਸਾਰੇ ਨਾਲ ਬਸ ਇਹੀ ਬੇਨਤੀ ਕਰੋ, ਲੋਕ ਬਹੁਤ ਅਰਦਾਸਾਂ ਬੇਨਤੀਆਂ ਕਰ ਰਹੇ ਨੇ, ਤੁਸੀਂ ਵੀ ਇਹੀ ਮਤਲਬ ਸੁੱਖ ਦਾ ਸੁਨੇਹਾ ਦਿਓ ਵੀ ਵੀਰਾ ਰਿਕਵਰ ਕਰਨ ਲੱਗਿਆ ਤੇ ਹੋਪਸ ਬਹੁਤ ਜਲਦੀ ਠੀਕ ਹੋਣਾ। ਸਾਰੇ ਦੁਆਵਾਂ ਕਰੋ। ਹੁਣੇ ਮਿਲ ਕੇ ਆਇਆ, ਸਭ ਠੀਕ ਹੈ। ਜਸਵੀਰ ਭਾਈ ਨੂੰ ਮਿਲਿਆ, ਸੋ ਸਭ ਠੀਕ ਠਾਕ ਹੈ। ਠੀਕ ਹੈ, ਬਹੁਤ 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 thank you, ਮਿਹਰਬਾਨੀ। ਬੇਨਤੀ ਕਰਦੇ ਵੀਰੇ ਸਾਰੇ ਨਾਲ ਬਸ ਇਹੀ ਬੇਨਤੀ ਕਰੋ, ਲੋਕ ਬਹੁਤ ਅਰਦਾਸਾਂ ਬੇਨਤੀਆਂ ਕਰ ਰਹੇ ਨੇ, ਤੁਸੀਂ ਵੀ ਇਹੀ ਮਤਲਬ ਸੁੱਖ ਦਾ ਸੁਨੇਹਾ ਦਿਓ ਵੀ ਵੀਰਾ ਰਿਕਵਰ ਕਰਨ ਲੱਗਿਆ ਤੇ ਹੋਪਸ ਬਹੁਤ ਜਲਦੀ ਠੀਕ ਹੋਣਾ। ਸਾਰੇ ਦੁਆਵਾਂ ਕਰੋ। ਹੁਣੇ ਮਿਲ ਕੇ ਆਇਆ, ਸਭ ਠੀਕ ਹੈ। ਜਸਵੀਰ ਭਾਈ ਨੂੰ ਮਿਲਿਆ, ਸੋ ਸਭ ਠੀਕ ਠਾਕ ਹੈ। ਠੀਕ ਹੈ, ਬਹੁਤ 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 thank you, ਮਿਹਰਬਾਨੀ। ਬੇਨਤੀ ਕਰਦੇ ਵੀਰੇ ਸਾਰੇ ਨਾਲ ਬਸ ਇਹੀ ਬੇਨਤੀ ਕਰੋ, ਲੋਕ ਬਹੁਤ ਅਰਦਾਸਾਂ ਬੇਨਤੀਆਂ ਕਰ ਰਹੇ ਨੇ, ਤੁਸੀਂ ਵੀ ਇਹੀ ਮਤਲਬ ਸੁੱਖ ਦਾ ਸੁਨੇਹਾ ਦਿਓ ਵੀ ਵੀਰਾ ਰਿਕਵਰ ਕਰਨ ਲੱਗਿਆ ਤੇ ਹੋਪਸ ਬਹੁਤ ਜਲਦੀ ਠੀਕ ਹੋਣਾ। ਸਾਰੇ ਦੁਆਵਾਂ ਕਰੋ। ਹੁਣੇ ਮਿਲ ਕੇ ਆਇਆ, ਸਭ ਠੀਕ ਹੈ। ਜਸਵੀਰ ਭਾਈ ਨੂੰ ਮਿਲਿਆ, ਸੋ ਸਭ ਠੀਕ ਠਾਕ ਹੈ। ਠੀਕ ਹੈ, ਬਹੁਤ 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 thank you, ਮਿਹਰਬਾਨੀ। ਬੇਨਤੀ ਕਰਦੇ ਵੀਰੇ ਸਾਰੇ ਨਾਲ ਬਸ ਇਹੀ ਬੇਨਤੀ ਕਰੋ, ਲੋਕ ਬਹੁਤ ਅਰਦਾਸਾਂ ਬੇਨਤੀਆਂ ਕਰ ਰਹੇ ਨੇ, ਤੁਸੀਂ ਵੀ ਇਹੀ ਮਤਲਬ ਸੁੱਖ ਦਾ ਸੁਨੇਹਾ ਦਿਓ ਵੀ ਵੀਰਾ ਰਿਕਵਰ ਕਰਨ ਲੱਗਿਆ ਤੇ ਹੋਪਸ ਬਹੁਤ ਜਲਦੀ ਠੀਕ ਹੋਣਾ। ਸਾਰੇ ਦੁਆਵਾਂ ਕਰੋ। ਹੁਣੇ ਮਿਲ ਕੇ ਆਇਆ, ਸਭ ਠੀਕ ਹੈ। ਜਸਵੀਰ ਭਾਈ ਨੂੰ ਮਿਲਿਆ, ਸੋ ਸਭ ਠੀਕ ਠਾਕ ਹੈ। ਠੀਕ ਹੈ, ਬਹੁਤ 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 thank you, ਮਿਹਰਬਾਨੀ। ਬੇਨਤੀ ਕਰਦੇ ਵੀਰੇ ਸਾਰੇ ਨਾਲ ਬਸ ਇਹੀ ਬੇਨਤੀ ਕਰੋ, ਲੋਕ ਬਹੁਤ ਅਰਦਾਸਾਂ ਬੇਨਤੀਆਂ ਕਰ ਰਹੇ ਨੇ, ਤੁਸੀਂ ਵੀ ਇਹੀ ਮਤਲਬ ਸੁੱਖ ਦਾ ਸੁਨੇਹਾ ਦਿਓ ਵੀ ਵੀਰਾ ਰਿਕਵਰ ਕਰਨ ਲੱਗਿਆ ਤੇ ਹੋਪਸ ਬਹੁਤ ਜਲਦੀ ਠੀਕ ਹੋਣਾ। ਸਾਰੇ ਦੁਆਵਾਂ ਕਰੋ। ਹੁਣੇ ਮਿਲ ਕੇ ਆਇਆ, ਸਭ ਠੀਕ ਹੈ। ਜਸਵੀਰ ਭਾਈ ਨੂੰ ਮਿਲਿਆ, ਸੋ ਸਭ ਠੀਕ ਠਾਕ ਹੈ। ਠੀਕ ਹੈ, ਬਹੁਤ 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 thank you, ਮਿਹਰਬਾਨੀ। ਬੇਨਤੀ ਕਰਦੇ ਵੀਰੇ ਸਾਰੇ ਨਾਲ ਬਸ ਇਹੀ ਬੇਨਤੀ ਕਰੋ, ਲੋਕ ਬਹੁਤ ਅਰਦਾਸਾਂ ਬੇਨਤੀਆਂ ਕਰ ਰਹੇ ਨੇ, ਤੁਸੀਂ ਵੀ ਇਹੀ ਮਤਲਬ ਸੁੱਖ ਦਾ ਸੁਨੇਹਾ ਦਿਓ ਵੀ ਵੀਰਾ ਰਿਕਵਰ ਕਰਨ ਲੱਗਿਆ ਤੇ ਹੋਪਸ ਬਹੁਤ ਜਲਦੀ ਠੀਕ ਹੋਣਾ। ਸਾਰੇ ਦੁਆਵਾਂ ਕਰੋ। ਹੁਣੇ ਮਿਲ ਕੇ ਆਇਆ, ਸਭ ਠੀਕ ਹੈ। ਜਸਵੀਰ ਭਾਈ ਨੂੰ ਮਿਲਿਆ, ਸੋ ਸਭ ਠੀਕ ਠਾਕ ਹੈ। ਠੀਕ ਹੈ, ਬਹੁਤ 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 thank you, ਮਿਹਰਬਾਨੀ।
ਬੇਨਤੀ ਕਰਦੇ ਵੀਰੇ ਸਾਰੇ ਨਾਲ ਬਸ ਇਹੀ ਬੇਨਤੀ ਕਰੋ, ਲੋਕ ਬਹੁਤ ਅਰਦਾਸਾਂ ਬੇਨਤੀਆਂ ਕਰ ਰਹੇ ਨੇ, ਤੁਸੀਂ ਵੀ ਇਹੀ ਮਤਲਬ ਸੁੱਖ ਦਾ ਸੁਨੇਹਾ ਦਿਓ ਵੀ ਵੀਰਾ ਰਿਕਵਰ ਕਰਨ ਲੱਗਿਆ ਤੇ ਹੋਪਸ ਬਹੁਤ ਜਲਦੀ ਠੀਕ ਹੋਣਾ। ਸੋ ਸਾਰੇ ਦੁਆਵਾਂ ਕਰੋ ਬਸ। ਹੁਣੇ ਮਿਲ ਕੇ ਆਇਆ, ਸਭ ਠੀਕ ਹੈ। ਜਸਵੀਰ ਭਾਈ ਨੂੰ ਮਿਲਿਆ, ਸੋ ਸਭ ਠੀਕ ਠਾਕ ਹੈ ਜੀ।
ਵੀਰੇ, ਥੋੜਾ ਡਾਊਨ ਕਰ ਲਓ ਮਾਈਕ, ਡਾਊਨ।
ਬਹੁਤ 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 thank you, ਮਿਹਰਬਾਨੀ।